ਤਾਂ ਹੀ ਜਿਹੜੇ ਹੈਗੇ ਆ ਸ- ਸਿੱਖ ਲੋਕ ਹੈਗੇ ਆ, ਉਹਨਾਂ ਤੇ ਲੋਕੀ ਮਾਣ ਕਰਦੇ ਹੈਗੇ ਆ, ਕਿਉਂਕਿ ਉਹ ਰੂਲ ਫੋਲੋ, ਧੱਕਾ ਨਹੀਂ ਕਰਦੇ ਕਿਸੇ ਨਾਲ।
ਹਾਂ, ਬਿਲ- ਬਿ- ਬਿਲਕੁਲ।
ਬਹੁਤ ਵਧੀਆ, ਬਹੁਤ ਵਧੀਆ। ਦੇਖ ਸਕਦੇ ਹੋ ਤੁਸੀਂ, ਲੋਕੀ ਆਪਣੇ ਰੂਲਸ ਵੀ ਫੋਲੋ ਕਰਦੇ ਨੇ, ਕਿਉਂਕਿ ਇਹ ਪੈਦਲ ਚੱਲਣ ਵਾਸਤੇ ਰਸਤਾ ਹੈਗਾ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਇਹਨਾਂ ਨੂੰ ਥੰਬਸ ਅਪ ਹੈ। ਆ ਤੁਸੀਂ ਦੇਖ ਸਕਦੇ ਹੋ। ਭਾਜੀ, ਸਤਿ ਸ੍ਰੀ ਅਕਾਲ। ਥੱਲੇ ਕਰਿਓ। ਭਾਈ, ਤੁਸੀਂ ਹੁਣ ਜਿਹੜੇ ਫੁੱਟਪਾਥ ਦੇ ਪਿੱਛੇ ਖੜੇ ਹੋ, ਬਹੁਤ ਵਧੀਆ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਫੁੱਟਪਾਥ ਦੇ ਪਿੱਛੇ ਖੜਨਾ ਚਾਹੀਦਾ?
ਨਹੀਂ ਸਰ, ਇਹ ਨਾ ਵੈਸੇ ਹੀ ਪਤਾ ਚੱਲਣ ਵਾਲੀ ਜਗ੍ਹਾ ਹੈ ਤਾਂ ਸਾਰੇ ਤਾਂ ਵੈਸੇ ਹਰੇਕ ਬੰਦੇ ਨੂੰ ਪਤਾ ਵੀ ਇਹ ਡਿਵਾਈਡਰ ਚੱਲਣ ਵਾਸਤੇ ਆ।
ਲੋਕੀ ਨਹੀਂ ਖੜਦੇ। ਹਾਂਜੀ ਹਾਂਜੀ ਹਾਂ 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 ਬਿਲਕੁਲ ਬਿਲਕੁਲ।
ਲੋਕੀ ਪਰ ਸਮਝਦੇ ਨਹੀਂ ਹੈਗੇ ਨਾ। ਲੋਕੀ ਕਹਿੰਦੇ, ਹਰੇਕ ਕਹਿੰਦਾ ਮੈਂ ਅੱਗੇ ਪਹੁੰਚਾ, ਅੱਗੇ ਪਹੁੰਚਾ।
ਅੱਗੇ ਪਹੁੰਚਾ।
ਹੁਣ ਮੈਂ ਵੀ ਰੋਕ ਹੀ ਸਕਦਾ ਅੱਗੇ ਜਾ ਕੇ, ਨਹੀਂ ਰੋਕਿਆ, ਪਰ ਮੈਂ ਕਾਨੂੰਨ ਦੇ ਹਿਸਾਬ ਨਾਲ ਚੱਲੂੰਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਮੇਰਾ ਅਸੂਲ ਹੈ ਜੀ ਇਹ।
ਕੀ ਬਾਤ ਹੈ, ਕੀ ਬਾਤ ਹੈ। ਤਾਂ ਹੀ ਜਿਹੜੇ ਹੈਗੇ ਆ ਸ- ਸਿੱਖ ਲੋਕ ਹੈਗੇ ਆ, ਉਹਨਾਂ ਤੇ ਲੋਕੀ ਮਾਣ ਕਰਦੇ ਹੈਗੇ ਆ, ਕਿਉਂਕਿ ਉਹ ਰੂਲ ਫੋਲੋ, ਧੱਕਾ ਨਹੀਂ ਕਰਦੇ ਕਿਸੇ ਨਾਲ।
ਹਾਂ, ਬਿਲ- ਬਿ- ਬਿਲਕੁਲ। ਹੁਣ ਗੱਡੀ ਆਈ ਆ ਮੋਹਰੇ ਆ ਗਈ, ਕੀ ਫਰਕ ਪੈ ਗਿਆ ਇੱਕ ਮਿੰਟ ਦਾ ਜੀ।
ਹਾਂਜੀ ਹਾਂਜੀ। ਇਹ ਵੀ ਸਿੱਖ ਸਾਹਿਬ ਹੈਗੇ। ਬਿਲਕੁਲ ਬਿਲਕੁਲ ਬਿਲਕੁਲ। ਕੋਈ ਦਿੱਕਤ ਨਹੀਂ ਹੈਗੀ ਨਾ, ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲਦਾ ਹੈਗਾ।
ਇਹ ਗੱਲ ਹੈ ਸਰ। ਹਾਂ ਹਾਂ, ਰੂਲ ਦੇ ਹਿਸਾਬ ਨਾਲ ਚੱਲਦਾ ਜੀ, ਬਿਲਕੁਲ।
ਬਿਲਕੁਲ। ਸਰਕਾਰ ਨੂੰ ਕੀ ਤੁਸੀਂ ਕਹਿਣਾ ਚਾਹੋਗੇ? ਏਸੀਪੀ ਗੁਰਦੇਵ ਜੀ ਨੇ ਨਾ ਇੱਥੇ ਸਪੀਡ ਪੋਸਟ ਜੇ ਲਾਏ ਆ, ਜਿਹਦੇ ਕਰਕੇ ਜੇ ਪੱਖੋਂ ਰੋਡ ਜਾਣਾ, ਬਿਨਾਂ ਕਿਸੇ ਲਾਈਟ ਦੀ ਵੇਟ ਕੀਤੇ ਲੈਫਟ ਸਾਈਡ ਜਾ ਸਕਦਾ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਹੁਣ ਵੀ ਆ ਲੱਗੇ ਨਵੇਂ, ਪਹਿਲਾਂ ਨਹੀਂ ਸੀ ਇਹ, ਆਹ ਹੁਣੇ ਲੱਗੇ ਆ।
ਹਾਂਜੀ, ਬਿਲਕੁਲ, ਹੁਣੀ ਲਵਾਇਆ ਇਹਨਾਂ ਨੇ, ਦੋ ਤਿੰਨ ਦਿਨ ਪਹਿਲੇ ਹੀ ਲਾਏ।
ਹਾਂ, ਹੁਣੇ ਲੱਗੇ ਸਰ ਇਹ। ਹਾਂ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਹੈਗਾ, ਜਿੰਨੇ ਵੀ ਗੱਡੀ ਵਾਲੇ ਸਨ ਨਾ, ਕੋਈ ਪਤਾ ਨਹੀਂ ਟ੍ਰੈਫਿਕ ਕਿੱਦਾਂ ਬ੍ਰੇਕ ਮਾਰਨੀ, ਕਿੱਦਾਂ ਖੱਬੇ ਖੱਬੇ ਲਾਈਟ ਮਾਰਨੀ ਆ, ਕੋਈ ਨਹੀਂ ਪਤਾ ਸਰ।
ਹਾਂਜੀ, ਯੈਸ ਯੈਸ, ਬਿਲਕੁਲ ਬਿਲਕੁਲ।
ਹੁਣ ਦੇਖ ਲਓ, ਡਿਵਾਈਡਰ ਆ, ਚੱਲਣ ਵਾਸਤੇ ਆ, ਅੱਗੇ ਆ ਕੇ ਖੜੇ ਆ।
ਹਾਂਜੀ, ਬਿਲਕੁਲ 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 ਬਿਲਕੁਲ।
ਹੁਣ ਜਦੋਂ ਤੇ- ਜਦੋਂ ਇੱਕ ਦੋ ਤਿੰਨ ਹੋ ਜਾਊਗਾ ਨਾ, ਉਦੋਂ ਗੱਡੀਆਂ ਸਪੀਡ ਨਾਲ ਨਿਕਲ, ਇਹ ਵੀ ਕਾਹਲੀ ਨਿਕਲ ਗਿਆ, ਆਪਸ ਵਿੱਚ ਟੱਕਰ ਵੀ ਹੋ ਸਕਦੀ ਸਰ।
ਹਾਂਜੀ, ਚੱਲ ਬਿਲ- ਟੱਕਰ ਹੋ ਸਕਦੀ ਹੈ, ਤਾਂ ਗੈਪ ਵੀ ਪਿੱਛੇ ਰੱਖਣਾ ਚਾਹੀਦਾ।
ਮੈਂ ਹਾਂ, ਇਹ ਤਾਂ ਸਰ ਇਹ।
ਠੀਕ ਹੈ ਸਰ, ਬਹੁਤ ਵਧੀਆ, ਬੈਸਟ ਆਫ ਲੱਕ।
ਓਕੇ ਸਰ, ਓਕੇ ਜੀ, ਓਕੇ।
ਜਿਵੇਂ ਦੇਖਿਆ ਭਾਈ ਬਹੁਤ ਵਧੀਆ ਭਾਈ ਨੇ, ਇਹਨਾਂ ਨੇ ਗੱਡੀ ਜਿਹੜੀ ਹੈ ਫੁੱਟਪਾਥ ਪਿੱਛੇ ਲਾਈ ਨੇ। ਇਹ ਭਾਈ ਬਹੁਤ ਵਧੀਆ ਨੇ। ਇਹ ਜਿਨ੍ਹਾਂ ਨੇ ਗੱਡੀ ਪਿੱਛੇ ਲਾਈ ਹੈ ਫੁੱਟਪਾਥ ਤੇ, ਉਹ ਪੂਰਾ ਰੂਲ ਫੋਲੋ ਕਰਦੇ ਪਏ ਨੇ। ਜਿਹੜੀ ਟ੍ਰੈਫਿਕ ਪੁਲਿਸ ਹੈਗੀ ਹੈ, ਉਹਨਾਂ ਦਾ ਜਿਹੜਾ ਮੋਟਿਵ ਹੈਗਾ ਕਿ ਲੋਕੀ ਰੂਲ ਫੋਲੋ ਕਰਨਗੇ, ਲੋਕੀ ਰੂਲ ਫੋਲੋ ਕਰਦੇ ਨੇ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ ਇਦਾਂ ਦੀ ਖਬਰਾਂ ਵਾਸਤੇ।